ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਇਸ ਵੀਡੀਓ ਦੇ ਵਿੱਚ ਅੱਜ ਰਾਤ ਦੀ ਕਰਾਂਗੇ ਤੇ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਮੁੱਖ ਤੌਰ ਤੇ ਅਲਰਟ ਹੈ ਜਿਹੜਾ ਉਹ ਧੁੰਦ ਦੇ ਲਈ ਹੈ ਤੇ ਇਹ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਤੁਹਾਡੇ ਨਾਲ ਡਿਸਕਸ ਕਰਾਂਗੇ। ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਦੇਖੀਏ ਤੇ ਤੁਸੀਂ ਸਕਰੀਨ ਤੇ ਦੇਖ ਸਕਦੇ ਆ ਕਿ ਇਸ ਵੇਲੇ ਵੈਸਟਰਨ ਜੱਟ ਦੇ ਪ੍ਰਭਾਵ ਸਦਕਾ ਬੱਦਲਵਾਈ ਗੁਜ਼ਰ ਰਹੀ ਆ ਪੰਜਾਬ ਦੇ ਖੇਤਰਾਂ, ਪੰਜਾਬ ਦੇ ਉੱਪਰਲੇ ਭਾਗਾਂ ਦੇ ਵਿੱਚ ਦੀ। ਸੋ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ ਕਿ ਖਾਸ ਕਰ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ, ਯਾਨੀ ਕਿ ਮਾਝੇ ਵਾਲੇ ਪਾਸੇ ਬੱਦਲ ਉੱਪਰ ਦੀ ਲੰਘ ਰਹੇ ਨੇ ਤੇ ਇਹ ਬੱਦਲਵਾਈ ਉੱਪਰਲੇ ਪੱਧਰ ਤੇ ਅੱਜ ਰਾਤ ਗੁਜ਼ਰਦੀ ਰਹਿਣ ਦੇ ਅਨੁਮਾਨ ਹੋਏਗਾ। ਜਿੱਥੇ ਬੱਦਲ ਗੁਜ਼ਰ ਰਹੇ ਨੇ ਮਾਝਾ ਖੇਤਰ ਵੱਲ, ਉੱਥੇ 1-2 ਡਿਗਰੀ ਦਾ ਜਿਹੜਾ ਮਿਨੀਮਮ ਟੈਂਪਰੇਚਰ ਦੇ ਵਿੱਚ ਇਜ਼ਾਫਾ ਹੋ ਸਕਦਾ ਤੇ ਬਾਕੀ ਟੈਂਪਰੇਚਰ ਜਿਹੜੇ ਉਹ 4, 5, 6 ਦੇ ਗੇੜ 'ਚ ਦਰਜ ਹੋਣਗੇ ਅੱਜ ਰਾਤ ਦੇ ਪੰਜਾਬ ਦੇ ਵਿੱਚ। ਸੋ ਜੇਕਰ ਅੱਜ ਰਾਤ ਦੇ ਮੌਸਮ ਦੀ ਆਪਾਂ ਗੱਲ ਕਰੀਏ, ਅੱਜ ਦਿਨ ਹੈ ਜੀ ਲੰਘ ਚੁੱਕਾ ਦਿਨ, ਤਾਂ ਰਾਤ ਦੀ ਆਪਾਂ ਗੱਲ ਕਰਨੀ ਹੈ 16 ਦਸੰਬਰ ਦੇ ਰਾਤ ਦੇ ਮੌਸਮ ਦੀ। ਮੌਸਮ ਮੁੱਖ ਤੌਰ ਤੇ ਖੁਸ਼ਕ ਤੇ ਸਾਫ਼ ਰਹਿਣ ਦੇ ਆਸਾਰ ਨੇ। ਇਹ ਬੱਦਲਵਾਈ ਉੱਪਰਲੇ ਪੱਧਰ ਤੇ ਗੁਜ਼ਰਦੇ ਰਹਿਣੀ ਆ, ਮੀਂਹ ਵਾਲੇ ਪੱਖ ਤੋਂ ਕੋਈ ਜਿਹੜਾ ਚਾਂਸ ਨਹੀਂ ਹੈ। ਤੇ ਜੇਕਰ ਕੱਲ੍ਹ ਸਵੇਰ ਦੀ ਗੱਲ ਕਰੀਏ, ਧੁੰਦ ਇੱਕ ਵਾਰ ਫਿਰ ਤੋਂ ਕੱਲ੍ਹ ਦਸਤਕ ਦੇ ਸਕਦੀ ਹੈ, ਜਿਹੜੀ ਕਿ ਅੱਜ ਸਵੇਰੇ ਜੇਕਰ ਆਪਾਂ ਗੱਲ ਕਰੀਏ ਤਾਂ ਕਾਫੀ ਵੱਡੇ ਖੇਤਰ ਦੇ ਵਿੱਚ ਧੁੰਦ ਦਾ ਦਾਇਰਾ ਵਧਿਆ ਹੋਇਆ ਸੀ। ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਧੁੰਦ ਕਾਫੀ ਵੱਡੇ ਏਰੀਆ ਨੂੰ ਕਵਰ ਕਰ ਚੁੱਕੀ ਸੀ। ਪੱਛਮੀ ਮਾਲਵਾ ਤੇ ਕੇਂਦਰੀ ਮਾਲਵਾ, ਇੱਧਰ ਹਰਿਆਣਾ, ਉੱਤਰੀ ਰਾਜਸਥਾਨ ਵਾਲੇ ਪਾਸੇ ਵੀ ਧੁੰਦ ਦਾ ਜਿਹੜਾ ਕਾਫੀ ਖੇਤਰਾਂ ਦੇ ਵਿੱਚ ਧੁੰਦ ਸੀ। ਯੂਪੀ ਦੇ ਪੂਰਬੀ ਭਾਗ, ਖਾਸ ਕਰ ਜਿਹੜੇ ਪਹਾੜਾਂ ਦੀ ਰੇਂਜ 'ਚ ਆਉਂਦੇ ਜ਼ਿਲ੍ਹੇ ਆ, ਜਿਨ੍ਹਾਂ ਦੇ ਵਿੱਚ ਲਖੀਮਪੁਰ ਖੀਰੀ, ਇੱਧਰ ਮੁਰਾਦਾਬਾਦ ਵੱਲ, ਇਹ ਸਾਰੇ ਜ਼ਿਲ੍ਹੇ ਧੁੰਦ ਦੀ ਚਪੇਟ 'ਚ ਸੀ। ਜਿਵੇਂ ਜਿਵੇਂ ਸੂਰਜ ਚੜ੍ਹਿਆ, ਤਪਸ਼ ਵਧੀ ਤੇ ਧੁੰਦ ਜਿਹੜੀ ਹੈ ਇਹਨਾਂ ਖੇਤਰਾਂ ਵੱਲ ਉੱਡ ਗਈ, ਖਾਸ ਕਰ ਪੰਜਾਬ, ਲਹਿੰਦਾ ਪੰਜਾਬ, ਇੱਧਰ ਚੜ੍ਹਦੇ ਪੰਜਾਬ ਵੱਲ ਵੀ, ਉੱਤਰੀ ਰਾਜਸਥਾਨ, ਪੱਛਮੀ ਹਰਿਆਣਾ। ਸੋ ਧੁੰਦ ਕਾਫੀ ਖੇਤਰਾਂ ਦੇ ਵਿੱਚ ਉੱਡ ਚੁੱਕੀ ਸੀ ਤੇ ਅੱਜ ਦਿਨ ਭਰ ਧੁੱਪ ਜਿਹੜੀ ਹੈ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹੇ ਤੇ ਇੱਧਰ ਉੱਤਰੀ ਰਾਜਸਥਾਨ ਹੋ ਗਿਆ, ਹਰਿਆਣੇ ਵਾਲੇ ਪਾਸੇ ਵੀ ਧੁੱਪ ਜਿਹੜੀ ਆ ਖਿੜੀ ਰਹੀ ਹੈ। ਕੱਲ੍ਹ ਸਵੇਰੇ ਜਿਹੜੇ ਕੁਛ ਖੇਤਰਾਂ ਦੇ ਵਿੱਚ ਧੁੰਦ ਫਿਰ ਤੋਂ ਦਸਤਕ ਦੇ ਸਕਦੀ ਹੈ। ਆਸਾਰ ਜਿਹੜੇ ਆ ਉਹ ਪੱਛਮੀ ਮਾਲਵੇ ਦੇ ਨੇ, ਜਿਨ੍ਹਾਂ ਦੇ ਵਿੱਚ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮੋਗਾ, ਮਾਨਸਾ, ਫਾਜ਼ਿਲਕਾ, ਅਬੋਹਰ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਦੀ ਵਾਪਸੀ ਫਿਰ ਤੋਂ ਹੋ ਸਕਦੀ ਹੈ ਅੱਜ ਅੱਧੀ ਰਾਤ ਤੋਂ ਬਾਅਦ ਕੱਲ੍ਹ ਤੜਕੇ ਸਵੇਰੇ। ਕੁਛ ਖੇਤਰ ਰਾਜਸਥਾਨ ਦੇ ਹੋ ਸਕਦੇ ਨੇ, ਪੱਛਮੀ ਤੇ ਪੂਰਬੀ, ਪੱਛਮੀ ਤੇ ਉੱਤਰੀ ਰਾਜਸਥਾਨ ਦੇ। ਕੁਛ ਸਰਸਾ ਵਾਲੇ ਪਾਸੇ ਹਰਿਆਣੇ ਦੇ ਵੀ ਕੁਛ ਖੇਤਰਾਂ ਦੇ ਵਿੱਚ ਧੁੰਦ ਹੋ ਸਕਦੀ ਹੈ। ਸੋ ਇਸ ਲਈ ਜਿਹੜੇ ਰਾਹਗੀਰ ਨੇ ਸਵੇਰੇ ਤੜਕੇ ਸਫ਼ਰ ਕਰਦੇ ਨੇ, ਆਪਣਾ ਇਹਤਿਆਤ ਨਾਲ ਚੱਲਣ, ਧਿਆਨ ਨਾਲ ਚੱਲਣ। ਇਹਨਾਂ ਖੇਤਰਾਂ ਦੇ ਵਿੱਚ ਧੁੰਦ ਦਾ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ ਹੋਇਆ। ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਕੱਲ੍ਹ ਦੇ ਲਈ ਵੀ ਤੇ ਆਉਂਦੇ ਦਿਨਾਂ ਦੇ ਲਈ ਵੀ। ਧੁੰਦ ਦਾ ਦਾਇਰਾ ਹਾਲੇ ਇਸੇ ਤਰ੍ਹਾਂ ਕਾਇਮ ਰਹਿਣ ਦੇ ਆਸਾਰ ਹੋਣਗੇ। ਯੂਪੀ ਦੇ ਖਾਸ ਕਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਤੇ ਪੱਛਮੀ ਯੂਪੀ ਦੇ ਕੁਝ ਖੇਤਰਾਂ ਦੇ ਵਿੱਚ ਧੁੰਦ ਹੋ ਸਕਦੀ ਹੈ। ਦਿੱਲੀ, ਗੁਰੂਗ੍ਰਾਮ, ਨੋਇਡਾ ਵਾਲੇ ਖੇਤਰਾਂ ਵੱਲ ਵੀ ਧੁੰਦ ਦਾ ਦਾਇਰਾ ਹੋ ਸਕਦਾ ਕੱਲ੍ਹ ਤੜਕੇ ਸਵੇਰੇ। ਸੋ ਇਹਨਾਂ ਖੇਤਰਾਂ ਤੋਂ ਜਿਹੜੇ ਸਾਨੂੰ ਲੋਕ ਸੁਣ ਰਹੇ ਨੇ, ਸਾਡੇ ਸਰੋਤੇ ਨੇ, ਆਪਣਾ ਕੱਲ੍ਹ ਜੇਕਰ ਤੁਸੀਂ ਤੜਕੇ ਸਵੇਰੇ ਸਫ਼ਰ ਕਰਨਾ ਤਾਂ ਆਪਣਾ ਇਹਤਿਆਤ ਨਾਲ ਚੱਲਣਾ ਅਤੇ ਵਾਹਨ ਆਪਣਾ ਹੌਲੀ ਗਤੀ ਨਾਲ ਚਲਾਉਣਾ, ਧੁੰਦ ਤੋਂ ਜਿਹੜਾ ਆਪਣਾ ਬਚਾਅ ਰੱਖਣਾ। ਧੰਨਵਾਦ।